ਕਿ ਧੰਨ ਧੰਨ ਗੁਰੂ ਹਰਿ ਰਾਏ ਸਾਹਿਬ ਜੀ ਨੂੰ ਮੀਰੀ ਪੀਰੀ ਦੇ ਮਾਲਕ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਗੁਰਤਾ ਗੱਦੀ ਦਿੱਤੀ ਹੈ। ਉਹਦੇ ਵਾਸਤੇ ਸਤਿਕਾਰਯੋਗ ਮਾਤਾ ਮਾਤਾ ਨਾਨਕੀ ਜੀ ਨੇ ਕਈ ਪ੍ਰਕਾਰ ਦੇ ਬਚਨ ਜਿਹੜੇ ਨੇ ਉਹ ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਨਾਲ ਕੀਤੇ ਨੇ। ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਦੇ ਕਹਿੰਦੇ, ਸਹਿ ਸਰੀਰ ਪਰ ਬਿਗਨ ਅਨੇਕ, ਤੁਵ ਸੁਤ ਰਾਖੇ ਗੁਰਤਾ ਟੇਕ। ਹੇ ਨਾਨਕੀ, ਤੇਰਾ ਪੁੱਤਰ ਗੁਰਤਾ ਗੱਦੀ ਦੀ ਟੇਕ ਤਾਂ ਜ਼ਰੂਰ ਰੱਖਦਾ ਹੈ, ਪਰ ਕਾਰਨ ਇਹ ਹੈ ਕਿ ਇਸ ਦੇ ਵਿੱਚ ਗੁਰਤਾ ਗੱਦੀ ਦੇ ਸਮੇਂ ਤੇ ਅਗਰ ਜੇ ਤੇਰੇ ਪੁੱਤਰ ਨੂੰ ਗੁਰਤਾ ਗੱਦੀ ਦੇ ਦਿੰਦੇ, ਬਾਬਾ ਸੂਰਜ ਮੱਲ ਜੀ ਨੂੰ ਗੁਰਤਾ ਗੱਦੀ ਦੇ ਦਿੰਦੇ, ਤੇ ਇਹ ਗੱਲ ਯਾਦ ਰੱਖੀ ਕਿ ਬੜੇ ਜ਼ਿਆਦੇ ਗੁਰਤਾ ਗੱਦੀ ਦੇ ਵਿੱਚ ਵਿਘਨ ਪੈਣੇ ਸਨ। ਇਸ ਕਰਕੇ ਗੁਰਤਾ ਗੱਦੀ ਜਿਹੜੀ ਹੈ ਉਹ ਪੋਤਰੇ ਨੂੰ ਦਿੱਤੀ ਹੈ। ਇਸ ਤਰੀਕੇ ਦੇ ਨਾਲ ਬੜੇ ਜ਼ਿਆਦੇ ਬਚਨ ਜਿਹੜੇ ਨੇ ਉਹ ਗੁੱਸੇ ਵਾਲੇ ਵੀ ਸਤਿਕਾਰਯੋਗ ਮਾਤਾ ਜੀ ਨੇ ਕੀਤੇ ਨੇ ਅਤੇ ਕਈ ਤਰੀਕਿਆਂ ਦੇ ਨਾਲ ਦੁਨਿਆਵੀ ਬਚਨ ਵੀ ਸਤਿਗੁਰੂ ਸੱਚੇ ਪਾਤਸ਼ਾਹ ਨਾਲ ਕੀਤੇ ਨੇ। ਇੱਥੇ ਮੈਂ ਇੱਕ ਬੇਨਤੀ ਜ਼ਰੂਰ ਕਰ ਦਿਆਂ, ਆਪਾਂ ਸਾਰੇ ਜਾਣਦੇ ਹਾਂ ਕਿ ਜਿਹੜਾ ਪਤੀ ਤੇ ਪਤਨੀ ਹੁੰਦੇ ਨੇ ਉਹਨਾਂ ਦੇ ਵਿੱਚ ਦੋਵੇਂ ਤਰ੍ਹਾਂ ਕਰਕੇ ਹੀ ਬਚਨ ਕਰ ਲਏ ਜਾਂਦੇ ਨੇ। ਕਦੀ ਪਤੀ ਗੁੱਸੇ ਵੀ ਹੋ ਸਕਦਾ ਏ, ਕਦੀ ਪਤਨੀ ਗੁੱਸੇ ਵੀ ਹੋ ਜਾਂਦੀ ਹੈ, ਪਰ ਪਤੀ ਤੇ ਪਤਨੀ ਦੇ ਵਿੱਚ ਪ੍ਰੇਮ ਭਾਵ ਵਾਲੇ ਬਚਨ ਵੀ ਹੁੰਦੇ ਨੇ ਅਤੇ ਗੁੱਸੇ ਵਾਲੇ ਬਚਨ ਵੀ ਹੁੰਦੇ ਨੇ। ਪਰ ਅਖੀਰੀ ਪਤੀ ਤੇ ਪਤਨੀ ਦੋਵਾਂ ਨੂੰ ਉਹਨਾਂ ਨੂੰ ਬਿਲਕੁਲ ਆਪਣੇ ਉਸ ਤਰੀਕੇ ਦੇ ਨਾਲ ਸੈਟਲਮੈਂਟ ਕਰਨਾ ਪੈਂਦਾ ਏ, ਭਾਵ ਕਿ ਉਹਨੂੰ ਕੰਟਰੋਲ ਵਿੱਚ ਕਰਦੇ ਕਰਕੇ ਤੇ ਪਹਿਲਾਂ ਦੀ ਤਰ੍ਹਾਂ ਪਤੀ ਪਤਨੀ ਬਣ ਕੇ ਰਹਿਣਾ ਪੈਂਦਾ ਏ। ਮਾਤਾ ਜੀ ਨੇ ਪਹਿਲਾਂ ਬਚਨ ਗੁਰੂ ਸਾਹਿਬ ਜੀ ਵਾਲੇ ਕੀਤੇ ਨੇ, ਫੇਰ ਬਚਨ ਪਤੀ ਪਤਨੀ ਵਾਲੇ ਵੀ ਕੀਤੇ ਨੇ ਤੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਨੂੰ ਕਿਹਾ ਏ, ਕਹਿਣ ਲੱਗੇ ਕਿ ਇਹ ਕਾਰਨ ਕੀ ਹੈ, ਤੁਸੀਂ ਬੜੀ ਵਾਰੀ ਕਿਹਾ ਏ ਪਰ ਤੁਸਾਂ ਨੇ ਸਾਨੂੰ ਸ਼ਰੀਕਾਂ ਦੇ ਅੱਗੇ ਖਿਲਾਰ ਦਿੱਤਾ ਵੇਖਣ ਵਾਸਤੇ, ਇਸ ਕਰਕੇ ਉਹਨਾਂ ਸ਼ਰੀਕਾਂ ਨੂੰ ਅੱਗੇ ਪੋਤਰੇ ਦੀ ਅੰਸ਼ ਬੰਸ ਆਵੇਗੀ, ਉਹਨਾਂ ਨੂੰ ਗੁਰਤਾ ਗੱਦੀ ਜਿਹੜੀ ਹੈ ਪ੍ਰਾਪਤ ਹੋਈ ਹੈ, ਅਸੀਂ ਖਲੋ ਕਰਕੇ ਉਹਨਾਂ ਦੇ ਅੱਗੇ ਵੇਖਾਂਗੇ, ਜਿੰਨਾ ਵੀ ਕੁਝ ਕਾਰ ਭੇਟਾ ਗੁਰੂ ਕੀ ਸੰਗਤ ਉਹਨਾਂ ਨੂੰ ਮੱਥਾ ਟੇਕੇਗੀ, ਸਾਨੂੰ ਨਹੀਂ, ਅਸੀਂ ਤਾਂ ਹੁਣ ਉਡੀਕਾਂਗੇ ਹੀ ਕੇਵਲ ਤਾਂ ਕੇਵਲ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਕਈ ਤਰ੍ਹਾਂ ਦੇ ਬਚਨ ਜਿਹੜੇ ਨੇ ਉਹ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਦੇ ਨਾਲ ਕੀਤੇ ਨੇ ਅਤੇ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਇਸੇ ਤਰ੍ਹਾਂ ਕੋਲ ਬੈਠੇ ਨੇ ਤੇ ਗੁਰੂ ਹਰਰਾਏ ਸਾਹਿਬ ਜੀ ਨੂੰ ਗੁਰਤਾ ਗੱਦੀ ਤੇ ਬਿਠਾਇਆ। ਇਹ ਪਾਵਨ ਗੁਰ ਇਤਿਹਾਸ ਵਿਸਥਾਰ ਦੇ ਨਾਲ ਆਪ ਸੰਗਤਾਂ ਨੇ ਕੱਲ੍ਹ ਦੇ ਦੀਵਾਨਾਂ ਦੇ ਵਿੱਚ ਸਰਵਣ ਕੀਤਾ ਸੀ। ਆਓ ਇਸ ਤੋਂ ਅੱਗੇ ਕੀ ਹੋਇਆ ਉਹ ਕਥਾ ਵਿਚਾਰਾਂ ਆਪਾਂ ਆਉਣ ਵਾਲੇ ਦੀਵਾਨਾਂ ਦੇ ਵਿੱਚ, ਜਿਵੇਂ ਗਿਆਨੀ ਸੰਤੋਖ ਸਿੰਘ ਹੋਣਾ ਨੇ ਗੁਰ ਇਤਿਹਾਸ ਨੂੰ ਕਲਮਬੰਦ ਕੀਤਾ ਹੈ, ਆਪਾਂ ਅੱਜ ਦੇ ਦੀਵਾਨਾਂ ਦੇ ਵਿੱਚ ਸਰਵਣ ਕਰਕੇ ਲਾਹਾ ਪ੍ਰਾਪਤ ਕਰੀਏ ਜੀ।
ਸ੍ਰੀ ਵਾਹਿਗੁਰੂ ਸਾਹਿਬ ਜੀ। ਕਾਰਜ ਅਪਰ ਸਰਬ ਕਰ ਲੀਨੇ,
ਜਿੰਨੇ ਵੀ ਕਾਰਜ ਨੇ, ਜਿੰਨੇ ਕੰਮ ਨੇ, ਇਸੇ ਤਰ੍ਹਾਂ ਗੁਰਤਾ ਗੱਦੀ ਦੇ, ਗੁਰੂ ਕੀ ਸੰਗਤ ਦੇ, ਗੁਰੂ ਘਰ ਦੇ ਜਿੰਨੇ ਵੀ ਕਾਰਜ ਨੇ, ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ ਕਹਿਣ ਲੱਗੇ ਕਿ ਤੂੰ ਇਸੇ ਪ੍ਰਕਾਰ ਉਹਨਾਂ ਨੇ ਸਾਰੇ ਹੀ ਇਹ ਸਾਰੇ ਸੰਪੂਰਨ ਕਰ ਲਏ ਹਨ।
ਆਨ ਅਬਹੇ ਤੁਮ ਦਰਸ਼ਨ ਦੀਨੇ।
ਹੁਣ ਆ ਕਰਕੇ ਇਸੇ ਪ੍ਰਕਾਰ ਤੁਸਾਂ ਨੇ ਸਾਨੂੰ ਦਰਸ਼ਨ ਦਿੱਤੇ ਹਨ।
ਅਤ ਸੁੰਦਰ ਆਗਮਨ ਤੁਮਾਰਾ,
ਹਾਂ, ਕਹਿੰਦੇ ਬੜਾ ਸੁੰਦਰ ਸੋਹਣਾ, ਬੜੇ ਸੋਹਣੇ ਚੰਗੇ ਸਮੇਂ ਦੇ ਉੱਤੇ ਆ ਕਰਕੇ ਤੇ ਤੁਹਾਡਾ ਆਉਣਾ ਹੋਇਆ ਹੈ। ਭਾਵ ਕਿ ਤੁਸੀਂ ਬੜੇ ਚੰਗੇ ਸੋਹਣੇ ਸਮੇਂ ਤੇ ਆਪ ਜੀ ਇੱਥੇ ਪਹੁੰਚੇ ਜੀ। ਹੁਣ ਇਹ ਜਿਹੜਾ ਕਾਰਜ ਹੈ ਇਹ ਕਿੰਨਾ ਦਾ ਹੈ? ਕਿਉਂਕਿ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਸੱਚਖੰਡ ਪਿਆਨਾ ਕਰਨਾ ਹੈ। ਇਹ ਜਿਹੜੇ ਸਾਰੇ ਬਚਨ ਨੇ ਦੇਵਤੇ ਆ ਕਰਕੇ ਕਹਿ ਰਹੇ ਨੇ ਤੇ ਦੇਵਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਲੈਣ ਵਾਸਤੇ ਆਏ ਨੇ। ਗੁਰਮੁਖੋ, ਦੇਵਤੇ ਜਦੋਂ ਲੈਣ ਆਉਂਦੇ ਨੇ ਤੇ ਰੱਬ ਦੇ ਭੇਜੇ ਹੋਏ ਆਉਂਦੇ ਨੇ। ਦੇਵਤੇ ਸਤਿਕਾਰਯੋਗ ਨੇ, ਪਰ ਕੁਝ ਗੁਰਬਾਣੀ ਦੇ ਅਨੁਸਾਰ ਉਹ ਵੀ ਸਮਾਂ ਹੈ ਕਿ ਦੇਵਤੇ ਜਿਹੜੇ ਨੇ ਮਨੁੱਖਾ ਦੇਹੀ ਨੂੰ ਵੀ ਲੋਚਦੇ ਨੇ ਕਿ ਅਸੀਂ ਵੀ ਆਈਏ ਗੁਰੂ ਘਰ ਵਿੱਚ, ਅਸੀਂ ਆ ਕੇ ਸੇਵਾ ਕਰੀਏ, ਅਸੀਂ ਗੁਰੂ ਘਰ ਦੇ ਵਿੱਚ ਗੁਰੂ ਘਰ ਦੀ ਸੇਵਾ ਕਰਕੇ ਆਪਣਾ ਜੀਵਨ ਸਫਲਾ ਕਰ ਲਈਏ। ਇਹਦਾ ਜ਼ਿਕਰ ਗੁਰਬਾਣੀ ਵਿੱਚ ਵੀ ਆਇਆ ਹੈ। ਗੁਰਬਾਣੀ ਦਾ ਬਚਨ ਹੈ, ਇਸ ਦੇਹੀ ਕੋ ਸਿਮਰੈ ਦੇਵ, ਸੋ ਦੇਹੀ ਭਜ ਹਰ ਕੀ ਸੇਵ। ਕਹਿਣ ਲੱਗੇ ਕਿ ਇਹ ਦੇਹੀ ਨੂੰ ਤਾਂ ਦੇਵਤੇ ਵੀ ਜਿਹੜੇ ਨੇ ਉਹ ਲੋਚਦੇ ਨੇ। ਸੋ ਇਸ ਕਰਕੇ ਦੇਵਤੇ ਆਏ ਨੇ ਤੇ ਸਤਿਗੁਰੂ ਸੱਚੇ ਪਾਤਸ਼ਾਹ ਕਹਿਣ ਲੱਗੇ, ਕਹਿਣ ਲੱ ਸਤਿਗੁਰੂ ਜੀ ਨੂੰ ਕਹਿਣ ਲੱਗੇ ਕਿ ਆਪ ਇਸੇ ਤਰ੍ਹਾਂ ਤੁਹਾਡੇ ਦਰਸ਼ਨ ਕਰਨ ਵਾਸਤੇ ਆਏ ਹਾਂ। ਅਤ ਸੁੰਦਰ ਆਗਮਨ ਤੁਮਾਰਾ, ਤੁਹਾਡਾ ਆਉਣਾ ਜਿਹੜਾ ਏ ਬਹੁਤ ਸੁੰਦਰ ਹੈ ਅਤੇ ਇਸ ਤਰ੍ਹਾਂ ਬੜੇ ਸਮੇਂ ਸਿਰ ਆਏ ਹੋ
ਜੈ ਕੋ ਬਰਸਤ ਸਭ ਉਦਾਰਾ।
ਤੇ ਤੁਹਾਨੂੰ ਇਸੇ ਤਰ੍ਹਾਂ ਹਰ ਤਰ੍ਹਾਂ ਦੇ ਬਚਨ ਕਰਨੇ ਅਤੇ ਨਾ ਕਰਨੇ ਜਿਹੜੇ ਨੇ ਉਹ ਸਤਿਗੁਰੂ ਜੀ ਬਣਦੇ ਨੇ। ਪਰ ਜਿਹੜੇ ਵੀ ਤੁਸੀਂ ਬਚਨ ਕਰਦੇ ਜੇ, ਸਤਿਗੁਰੂ ਸੱਚੇ ਪਾਤਸ਼ਾਹ ਉਹ ਬਚਨ ਤੁਹਾਡੇ ਸਦਾ ਵਾਸਤੇ ਭਲਾ ਕਰਨ ਵਾਲੇ ਹੁੰਦੇ ਨੇ।
ਸਫਲ ਸੁਪਾਵਨ ਦਰਸ ਵਿਸਾਲੇ।
ਹਾਂ, ਇਸ ਕਰਕੇ ਸਫਲ ਸੁਪਾਵਨ ਦਰਸ ਵਿਸਾਲੇ, ਤੁਹਾਡੇ ਜਿਹੜੇ ਦਰਸ਼ਨ ਨੇ ਉਹ ਸਫਲ ਹੈ। ਆਪਾਂ ਰੋਜ਼ ਗੁਰਬਾਣੀ ਦੇ ਵਿੱਚ ਪੜ੍ਹਦੇ ਹਾਂ ਕਿ ਦਰਸ਼ਨ ਦੇਖ ਜੀਵਾ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਤੇ ਜਦੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਹੁਕਮਨਾਮੇ ਹੋਣ ਤੋਂ ਆਰੰਭ ਕਰਨ ਤੋਂ ਪਹਿਲਾਂ ਕੁਝ ਪੰਕਤੀਆਂ ਪੜ੍ਹੀਆਂ ਜਾਂਦੀਆਂ ਨੇ ਜਿਹਦੇ ਵਿੱਚ ਜ਼ਿਕਰ ਹੀ ਦਰਸ਼ਨਾਂ ਦਾ ਆਉਂਦਾ ਹੈ। ਉਹ ਆਪਾਂ ਸਾਰੇ ਪੰਕਤੀਆਂ ਜਾਣਦੇ ਹਾਂ। ਸੋ ਕਹੋ ਟਲ ਗੁਰ ਸੇਵੀਐ, ਅਹਨਸ ਸਹਿਜ ਸੁਭਾਏ, ਦਰਸ਼ਨ ਪਰਸੈ ਗੁਰੂ ਕੇ ਜਨਮ ਮਰਨ ਦੁਖ ਜਾਏ। ਦਰਸ਼ਨਾਂ ਦੇ ਵਿੱਚ ਏਡਾ ਵੱਡਾ ਗੁਰਮੁਖੋ ਲਾਭ ਹੈ। ਅਗਰ ਜੇ ਅਸੀਂ ਕਰੀਏ ਗੁਰੂ ਦੇ ਦਰਸ਼ਨ ਤਾਂ ਸਾਡੇ ਮਨ ਨਾਲ ਵੀ ਦਰਸ਼ਨ ਹੋਣ, ਸਾਡੇ ਨੇਤਰਾਂ ਨਾਲ ਵੀ ਦਰਸ਼ਨ ਹੋਣ, ਅਸੀਂ ਤਨ ਨਾਲ ਦਰਸ਼ਨ ਵੀ ਕਰੀਏ। ਫੇਰ ਜਦੋਂ ਹਰ ਤਰ੍ਹਾਂ ਕਰਕੇ ਗੁਰੂ ਨੂੰ ਸਮਰਪਿਤ ਹੋ ਕਰਕੇ ਦਰਸ਼ਨ ਕਰੀਏ ਨਾ, ਗੁਰੂ ਪਿਆਰੀ ਸਾਧ ਸੰਗਤ ਜੀ ਯਾਦ ਰੱਖਿਓ, ਫਿਰ ਦਰਸ਼ਨ ਕੀਤੇ ਜਿਹੜੇ ਨੇ ਸਫਲੇ ਨੇ। ਜਦੋਂ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਲਾਹੌਰ ਦੇ ਵਿੱਚ ਸੀ ਨਾ, ਤੇ ਉਹਨਾਂ ਨੇ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਦਰਸ਼ਨਾਂ ਤੋਂ ਬਗੈਰ ਰਿਹਾ ਨਹੀਂ ਸੀ ਜਾਂਦਾ, ਕਿਉਂਕਿ ਗੁਰੂ ਰਾਮਦਾਸ ਜੀ ਦਾ ਹੁਕਮ ਸੀ ਕਿ ਤੁਸੀਂ ਇਸ ਤਰ੍ਹਾਂ ਕਰਨਾ ਹੈ ਕਿ ਸਹਾਰੀ ਮੱਲ ਆਪਣੇ ਤਾਇਆ ਜੀ ਦੀ ਧੀ ਦਾ ਵਿਆਹ ਕਾਰਜ ਕਰਕੇ ਤੇ ਉੱਥੇ ਹੀ ਧਰਮਸ਼ਾਲਾ ਦੇ ਵਿੱਚ ਰਹਿ ਜਾਣਾ। ਜਦੋਂ ਅਸੀਂ ਤੁਹਾਨੂੰ ਸੱਦਾਂਗੇ, ਹੁਕਮ ਕਰਾਂਗੇ, ਉਦੋਂ ਤੁਸੀਂ ਵਾਪਸ ਅੰਮ੍ਰਿਤਸਰ ਆਉਣਾ, ਨਹੀਂ ਤੇ ਓਨਾ ਚਿਰ ਤੱਕ ਲਾਹੌਰ ਵਿੱਚ ਹੀ ਰਹਿਣਾ। ਉੱਥੇ ਗੁਰਮੁਖੋ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਉਦੋਂ ਗੁਰਤਾ ਗੱਦੀ ਦੇ ਵਿੱਚ ਤੇ ਨਹੀਂ ਸਨ, ਤੇ ਉਹ ਸ਼ਬਦ ਗੁਰਬਾਣੀ ਵਿੱਚ ਵੀ ਲਿਖਿਆ ਹੋਇਆ ਹੈ। ਅੱਜ ਅਸੀਂ ਉਸ ਨੂੰ ਗੁਰਬਾਣੀ ਦਾ ਸ਼ਬਦ ਜਾਣ ਕੇ ਨਮਸਕਾਰ ਕਰਦੇ, ਪਰ ਸਤਿਗੁਰੂ ਜੀ ਦਾ ਉਚਾਰਿਆ ਹੋਇਆ ਗੁਰੂ ਅਰਜਨ ਦੇਵ ਜੀ ਦਾ ਗੁਰਤਾ ਗੱਦੀ ਤੋਂ ਪਹਿਲਾਂ ਦਾ ਸ਼ਬਦ ਹੈ। ਉਹ ਸ਼ਬਦ ਹੈ, ਇਹੋ ਤਨ ਮਾਇਆ ਪਾਹਿਆ ਪਿਆਰੇ, ਲੀਤੜਾ ਲੱਭ ਰੰਗਾਏ। ਤੇ ਇਹਦੇ ਨਾਲ ਤਿੰਨ ਚਾਰ ਪਦਾਂ ਵਾਲਾ ਉਹ ਸ਼ਬਦ ਹੈ ਜਿਹਦੇ ਵਿੱਚ ਅਲੱਗ-ਅਲੱਗ ਦਰਸ਼ਨਾਂ ਦੀ ਤਾਂਘ ਲਿਖੀ ਹੈ। ਉਹਦੇ ਵਿੱਚ ਅਖੀਰ ਤੇ ਜਾ ਕਰਕੇ ਲਿਖਿਆ ਹੈ, ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ, ਹੁਣ ਕਦ ਮਿਲੀਏ ਪ੍ਰੇ ਤੁਧ ਭਗਵੰਤਾ। ਮੋਹਿ ਰੈਣ ਨਾ ਵਿਹਾਵੈ ਨੀਂਦ ਨਾ ਆਵੈ, ਬਿਨ ਦੇਖੇ ਗੁਰ ਦਰਬਾਰੇ ਜੀਓ। ਹਉ ਘੋਲੀ ਹਉ ਘੋਲ ਕਮਾਈ, ਤਿਸ ਸੱਚੇ ਗੁਰ ਦਰਬਾਰੇ ਜੀਓ। ਕਿ ਗੁਰੂ ਸਾਹਿਬ ਜੀ ਕਹਿੰਦੇ ਨੇ ਕਿ ਹੇ ਮਾਲਕਾ, ਮੈਂ ਤੇਰੇ ਤੋਂ ਵਾਰਨੇ ਬਲਿਹਾਰਨੇ ਤੇਰੇ ਦਰ ਤੋਂ ਜਾਨਾ ਹਾਂ, ਪਰ ਮੇਰੇ ਕੋਲੋਂ ਇੱਕ ਘੜੀ ਵੀ ਤੇਰੇ ਦਰਸ਼ਨਾਂ ਤੋਂ ਬਗੈਰ ਰਿਹਾ ਨਹੀਂ ਜਾਂਦਾ। ਗੁਰਮੁਖੋ ਇੰਨਾ ਜ਼ਿਆਦਾ ਤਾਂਘ ਸੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੂੰ ਦਰਸ਼ਨਾਂ ਦੀ, ਗੁਰੂ ਰਾਮਦਾਸ ਪਾਤਸ਼ਾਹ ਜੀ ਦੀ। ਗੁਰੂ ਰਾਮਦਾਸ ਜੀ ਪਿਤਾ ਜ਼ਰੂਰ ਸਨ ਗੁਰੂ ਅਰਜਨ ਦੇਵ ਜੀ ਦੇ, ਪਰ ਪਿਤਾ ਕਰਕੇ ਨਹੀਂ ਜਾਣਿਆ। ਪਿਤਾ ਦੇ ਇਸੇ ਤਰ੍ਹਾਂ ਸੰਬੰਧ ਨੂੰ ਪਾਸੇ ਰੱਖ ਕੇ ਇੱਕ ਗੁਰੂ ਜਾਣ ਕਰਕੇ ਤੇ ਆਪਣੇ ਆਪ ਨੂੰ ਗੁਰੂ ਦਾ ਸਿੱਖ ਜਾਣ ਕਰਕੇ ਇੰਨੀ ਵੱਡੀ ਖਿੱਚ ਜਿਹੜੀ ਹੈ ਉਹ ਦਰਸ਼ਨਾਂ ਦੀ ਗੁਰੂ ਅਰਜਨ ਦੇਵ ਜੀ ਦੇ ਵਿੱਚ ਸੀ। ਕਹਿੰਦੇ ਸੱਚੇ ਪਾਤਸ਼ਾਹ ਇੱਕ ਘੜੀ ਵੀ ਜੇਕਰ ਤੂੰ ਇੱਕ ਘੜੀ ਨਹੀਂ ਨਾ ਮਿਲਦਾ ਮੈਨੂੰ, ਤੇਰੇ ਦਰਸ਼ਨ ਨਹੀਂ ਹੁੰਦੇ, ਤੇ ਐਂ ਜਾਪਦਾ ਵਾ ਕਿ ਜਿਵੇਂ ਮੁਸੀਬਤਾਂ ਦਾ ਪਹਾੜ ਮੇਰੇ ਤੇ ਢੱਠ ਗਿਆ, ਜਿਵੇਂ ਕਲਯੁਗ ਆ ਗਿਆ ਮੇਰੇ ਉੱਤੇ, ਜਿਵੇਂ ਕਲਯੁਗ ਦਾ ਸਮਾਂ। ਤੇ ਇਹਦੇ ਵਿੱਚ ਗੁਰਮੁਖੋ ਕਿ ਰੱਬ ਵਾਲੇ ਪਾਸੇ ਨਹੀਂ ਜੇ ਲੱਗਿਆ ਜਾਂਦਾ, ਕਿਉਂਕਿ ਕਲਯੁਗ ਹੈ ਹੀ ਏਡਾ ਜ਼ਿਆਦਾ ਭਿਆਨਕ ਕਿ ਰੱਬ ਵਾਲੇ ਪਾਸੇ ਬੰਦਾ ਨਹੀਂ ਲੱਗਦਾ, ਮਾੜੇ ਕਰਮਾਂ ਵੱਲ ਭੱਜਾ ਹੀ ਜਾਂਦਾ। ਬੁਰੇ ਕਾਮ ਕੋ ਊਠ ਖਲੋਇਆ, ਨਾਮ ਕੀ ਬੇਲਾ ਪੈ ਪੈ ਸੋਇਆ। ਗੁਰੂ ਅਰਜਨ ਦੇਵ ਜੀ ਨੇ ਇਹ ਕਿਹਾ। ਇਸੇ ਤਰ੍ਹਾਂ ਗੁਰੂ ਪਿਆਰੀ ਸਾਧ ਸੰਗਤ ਜੀ, ਜਿਹੜੇ ਦੇਵਤੇ ਨੇ ਉਹ ਇਹ ਬਚਨ ਕਹਿੰਦੇ ਨੇ ਕਿ ਸੱਚੇ ਪਾਤਸ਼ਾਹ ਸਫਲ ਸੋ ਪਾਵਨ ਦਰਸ ਬਿਸਾਲੇ, ਤੇਰੇ ਦਰਸ਼ਨ ਕਰਨ ਦੇ ਨਾਲ ਜਿਹੜਾ ਸਰੀਰ ਪਵਿੱਤਰ ਹੋ ਜਾਂਦਾ ਹੈ। ਅਸੀਂ ਵੀ ਪਵਿੱਤਰ ਹੋ ਗਏ ਹਾਂ ਪਾਤਸ਼ਾਹ ਤੇਰੇ ਦਰਸ਼ਨ ਕਰਨ ਦੇ ਨਾਲ। ਤੇ ਜਿਹੜਾ ਗੁਰੂ ਦਾ ਸਿੱਖ ਹੈ ਨਾ, ਉਹਨੂੰ ਦਰਸ਼ਨਾਂ ਦੀ ਤਾਂਘ ਤੇ ਇੰਨੀ ਜਾਣੀ ਜ਼ਿਆਦੀ ਹੋਣੀ ਚਾਹੀਦੀ ਹੈ। ਦਰਸ਼ਨ ਪਿਆਸੀ ਦਿਨਸ ਰਾਤ, ਚਿਤਵਾਉ ਅੰਨ ਦਿਨ ਨੀਤ, ਚਿਤਵਾਉ ਅੰਨ ਦਿਨ ਨੀਤ, ਖੋਲ ਕਪਟ ਗੁਰ ਮੇਲੀਆ ਨਾਨਕ ਹਰ ਸੰਗ ਮੀਤ। ਹੇ ਸੱਚੇ ਪਾਤਸ਼ਾਹ, ਮੈਨੂੰ ਦਿਨ ਰਾਤ ਤੇਰੇ ਦਰਸ਼ਨਾਂ ਦੀ ਤਾਂਘ ਹੈ, ਦਿਨ ਰਾਤ ਮੈਂ ਚਿਤਵਦਾ ਹੀ ਰਹਿਣਾ ਕਿ ਮੈਨੂੰ ਤੇਰੇ ਦਰਸ਼ਨ ਹੋ ਜਾਣ। ਗੁਰੂ ਪਿਆਰਿਓ, ਜਦੋਂ ਗੁਰੂ ਦਾ ਸਿੱਖ ਇੰਨੀ ਵੱਡੀ ਤਾਂਘ ਕਰੇਗਾ, ਇੰਨੀ ਵੱਡੀ ਤਾਂਘ ਦੇ ਵਿੱਚ ਆਵੇਗਾ, ਤੇ ਗੁਰੂ ਆਪਣੇ ਸਿੱਖ ਦੀ ਇਸ ਅਰਦਾਸ ਨੂੰ, ਮਨ ਨੂੰ, ਵਿਚਾਰ ਨੂੰ ਸੁਣ ਕਰਕੇ ਤੇ ਗੁਰੂ ਜਿਹੜਾ ਹੈ ਉਹ ਬਿਲਕੁਲ ਦਰਸ਼ਨ ਦੇਵੇਗਾ। ਮੈਂ ਇੱਕ ਦੁਨਿਆਵੀ ਆਪ ਜੀ ਦੇ ਨਾਲ ਦਰਸ਼ਨਾਂ ਦੀ ਗੱਲ ਕਰਾਂ। ਇੱਕ ਨਾ ਸਿੱਖ ਸੀ, ਗੁਰੂ ਦਾ ਸਿੱਖ, ਤੇ ਕਾਰਨ ਕੀ ਬਣਿਆ, ਉਹ ਰੋਜ਼ ਗੁਰੂ ਘਰ ਵਿੱਚ ਜਾਂਦਾ ਸੀ, ਰੋਜ਼ ਗੁਰੂ ਸਾਹਿਬ ਜੀ ਦੇ ਮੱਥਾ ਟੇਕਦਾ, ਦਰਸ਼ਨ ਕਰਦਾ। ਇੱਕ ਦਿਨ ਇਹੋ ਜਿਹਾ ਸਬੱਬ ਬਣ ਗਿਆ ਕਿ ਉਹਦੇ ਕੋਲੋਂ ਘਰ ਦੇ ਵਿੱਚੋਂ ਨਾ ਦਰਸ਼ਨ ਕਰਨ ਹੀ ਨਾ ਜਾਇਆ ਗਿਆ। ਉਹਨੇ ਘਰੇ ਬੈਠੇ ਨੇ ਨਾ ਅਰਦਾਸ ਕੀਤੀ ਕਿ ਸੱਚੇ ਪਾਤਸ਼ਾਹ ਤੇਰੀ ਕਿਰਪਾ ਏ, ਮੈਂ ਤੇਰੀ ਕਿਰਪਾ ਨਾਲ ਰੋਜ਼ ਤੇਰੇ ਦਰਸ਼ਨ ਕਰਦਾ ਰੋਜ਼, ਪਰ ਅੱਜ ਕੋਈ ਕਾਰਨ ਇਹੋ ਜਿਹਾ ਬਣ ਗਿਆ, ਮੈਂ ਗੁਰੂ ਘਰ ਨਹੀਂ ਜਾ ਸਕਿਆ, ਤੇਰੇ ਦਰਸ਼ਨ ਨਹੀਂ ਕਰ ਸਕਿਆ, ਨਾ ਮੇਰੇ ਕੋਲ ਜਾਇਆ ਜਾਵੇਗਾ। ਹੁਣ ਕਿਰਪਾ ਕਰ, ਜੇ ਤੇਰੀ ਕਿਰਪਾ ਹੋ ਜਾਵੇ ਤੇ ਤੂੰ ਮੈਨੂੰ ਕਿਤੇ ਇੱਥੇ ਹੀ ਦਰਸ਼ਨ ਦੇ ਦੇਵੇਂ ਤੇ ਚੰਗੀ ਗੱਲ ਹੈ। ਹੁਣ ਆਪਾਂ ਕਈ ਵਾਰੀ ਇਹ ਗੱਲ ਕਹਿੰਦੇ ਆ ਕਿ ਗੁਰੂ ਅਰਦਾਸ ਨਹੀਂ ਸੁਣਦਾ। ਗੁਰਮੁਖੋ, ਅਸੀਂ ਸੁਣਾਉਂਦੇ ਹੀ ਨਹੀਂ ਜੀ। ਜਿਸ ਦਿਨ ਗੁਰੂ ਨੂੰ ਸੁਣਾਵਾਂਗੇ, ਗੁਰੂ ਸੁਣਦਾ ਜ਼ਰੂਰ ਜੇ। ਉਹ ਜਿਹੜਾ ਬੰਦਾ ਸੀ ਨਾ, ਅਰਦਾਸਾਂ ਕਰ ਰਿਹਾ ਹੈ, ਆਪਣਾ ਕੰਮ ਕਾਜ ਵੀ ਕਰੀ ਜਾ ਰਿਹਾ ਹੈ ਤੇ ਅਰਦਾਸਾਂ ਕਰ ਰਿਹਾ, ਕਿਸੇ ਕਾਰਨ ਕਰਕੇ ਨਾ ਉਹਨੇ ਦਰਵਾਜ਼ਾ ਖੋਲ੍ਹਿਆ ਬਾਹਰ ਆਪਣੇ ਚਾਰ ਦੀਵਾਰੀ ਵਾਲਾ, ਕਿਸੇ ਕੰਮ ਕਰਨ ਬਾਹਰ ਜਾ ਰਿਹਾ ਸੀ ਤੇ ਬਾਹਰ ਕੀ ਵੇਖਿਆ, ਕੁਝ ਗੁਰਮੁਖ ਪਿਆਰੇ ਨੇ ਗੁਰਦੁਆਰਾ ਸਾਹਿਬ ਤੋਂ ਦੂਜੇ ਘਰ ਦੇ ਵਿੱਚ ਮਹਾਰਾਜ ਦਾ ਸਰੂਪ ਗੁਰੂ ਗ੍ਰੰਥ ਸਾਹਿਬ ਦਾ ਲੈ ਕੇ ਜਾ ਰਹੇ ਤੇ ਉਹਦੇ ਦਰਵਾਜ਼ੇ ਦੇ ਅੱਗੋਂ ਦੀ ਲੰਘ ਰਹੇ ਸੀ। ਉਹਨੇ ਮੱਥਾ ਟੇਕਿਆ, ਨਮਸਕਾਰ ਕੀਤੀ, ਆਖਿਆ ਸੱਚੇ ਪਾਤਸ਼ਾਹ ਬੜੀ ਨੇੜੇ ਹੋ ਕੇ ਸੁਣਦਾ ਤੂੰ ਤਾਂ, ਲੋਕੀ ਤਾਂ ਕਹਿੰਦੇ ਆ ਸੁਣਦਾ ਹੀ ਨਹੀਂ ਗੁਰੂ, ਪਰ ਮੇਰੀ ਤੇ ਨੇੜੇ ਹੋ ਕੇ ਸੁਣੀ, ਤੇਰਾ ਕੋਟ ਕੋਟ ਸ਼ੁਕਰ, ਤੂੰ ਕਿਰਪਾ ਕੀਤੀ ਹੈ, ਮੈਨੂੰ ਦਰਸ਼ਨ ਦਿੱਤੇ ਨੇ। ਗੁਰਮੁਖੋ, ਇਹੋ ਜਿਹੀ ਤਾਂਘ ਹੋਣੀ ਜ਼ਰੂਰੀ ਹੈ। ਦਰਸ਼ਨ ਪਿਆਸੀ ਦਿਨਸ ਰਾਤ, ਚਿਤਵਉ ਅਨ ਦਿਨ ਨੀਤ, ਅਨ ਦਿਨ ਦਾ ਅਰਥ ਹੈ ਦਿਨ ਰਾਤ। ਮਾਲਕਾ ਮੈਂ ਦਿਨ ਰਾਤ ਤੇਰੇ ਦਰਸ਼ਨਾਂ ਦੀ ਮਨ ਦੇ ਵਿੱਚ ਚਿਤਵਨਾ ਕਰਦਾ ਹਾਂ, ਚੇਤੇ ਕਰਦਾ ਹਾਂ, ਤੇ ਕਿਰਪਾ ਕਰ ਖੋਲ ਕਪਟ ਗੁਰ ਮੇਲੀਆ ਨਾਨਕ ਹਰ ਸੰਗ ਮੀਤ। ਮੇਰੇ ਕਿਰਪਾ ਕਰ ਦੇ, ਮੇਰੇ ਕਵਾੜ ਖੋਲ ਦੇ, ਤੇ ਖੋਲ ਕਰਕੇ ਕਿਰਪਾ ਕਰਕੇ ਮੈਨੂੰ ਮਿਲ ਜਾਣਾ ਕਰ। ਤੇ ਉਹ ਦੇਵਤੇ ਆ ਕੇ ਬੇਨਤੀਆਂ ਇਹੋ ਕਰਦੇ ਨੇ, ਪਾਤਸ਼ਾਹ ਤੇਰੇ ਦਰਸ਼ਨ ਇੰਨੇ ਜ਼ਿਆਦੇ ਪਵਿੱਤਰ ਨੇ ਕਿ ਤੇਰੇ ਦਰਸ਼ਨ ਕਰਨ ਦੇ ਨਾਲ ਸਰੀਰ ਵੀ ਸਫਲਾ, ਇਸੇ ਤਰ੍ਹਾਂ ਆਇਆ ਵੀ ਸਫਲਾ, ਤੇ ਹਰ ਤਰ੍ਹਾਂ ਕਰਕੇ ਅਸੀਂ ਪਵਿੱਤਰ ਹੋ ਜਾਂਦੇ ਹਾਂ।
ਕਰਤ ਜਗਤ ਸਭ ਕੀ ਪ੍ਰਤਿਪਾਲੇ।
ਤੇ ਆਪ ਜੀ ਨੇ ਕਿਰਪਾ ਕੀਤੀ ਹੈ, ਕਰਤ ਜਗਤ ਸਭ ਕੀ ਪ੍ਰਤਪਾਲੇ, ਸਾਰੇ ਜਗਤ ਦੀ ਮਾਲਕਾ ਤੂੰ ਪ੍ਰਤਪਾਲਣਾ ਕਰਨ ਵਾਲਾ ਸਾਰੇ ਦੀ। ਗੁਰਮੁਖੋ ਕਿਤੇ ਇਹ ਨਾ ਸਮਝ ਲਿਆ ਕਰੋ ਕਿ ਗੁਰੂ ਸਿਰਫ ਗੁਰਦੁਆਰੇ ਹੀ ਹੈ, ਜਾਂ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ ਗੁਰੂ ਸ਼ਾਇਦ ਉੱਥੇ ਹੀ ਹੈ। ਨਹੀਂ, ਗੁਰਬਾਣੀ ਨੂੰ ਜਦੋਂ ਤੁਸੀਂ ਪੜ੍ਹਦੇ ਆ ਤੇ ਪੜ੍ਹਨ ਦੇ ਨਾਲ ਵਿਚਾਰਨ ਦਾ ਯਤਨ ਕਰਿਆ ਕਰੋ ਗੁਰੂ ਕਿੱਥੇ ਕਿੱਥੇ ਹੈ। ਰਹਿਰਾਸ ਦੀ ਆਪਾਂ ਬਾਣੀ ਪੜ੍ਹਦੇ ਆ ਤੇ ਉਹਦੇ ਵਿੱਚ ਇੱਕ ਬਚਨ ਆਉਂਦਾ ਏ, ਸੈਲ ਪੱਥਰ ਮੈਂ ਜੰਤੇ ਉਪਾਏ ਤਾਕਾ ਰਿਜ਼ਕ ਆਗੇ ਕਰ ਧਰਿਆ। ਪੱਥਰ ਆਪਾਂ ਜਾਣਦੇ ਹਾਂ ਕਿ ਵੱਡੀਆਂ ਵੱਡੀਆਂ ਵਦਾਨ ਦੀਆਂ ਜਾਂ ਹਥੌੜੇ ਦੀਆਂ ਸੱਟਾਂ ਮਾਰੀ ਦੀਆਂ ਨੇ, ਤੇ ਫੇਰ ਜਦੋਂ ਟੁੱਟਦਾ ਤੇ ਫੇਰ ਉਹਦੇ ਦੋ ਟੋਟੇ ਹੁੰਦੇ ਨੇ, ਜਾਂ ਕਿਸੇ ਵੱਢਣ ਵਾਲੇ ਕੱਟਣ ਵਾਲੇ ਦੇ ਨਾਲ ਕੱਟਦੇ ਤੇ ਫੇਰ ਕੱਟਿਆ ਜਾਂਦਾ ਹੈ। ਪਰਮਾਤਮਾ ਨੇ ਪੱਥਰਾਂ ਦੇ ਵਿੱਚ ਜੀਵ ਵੀ ਪੈਦਾ ਕੀਤੇ, ਪੱਥਰਾਂ ਦੇ ਵਿੱਚ। ਤੇ ਹੁਣ ਵੇਖੋ ਪੱਥਰਾਂ ਵਿੱਚ ਜੀਵ ਪੈਦਾ ਕਰਕੇ ਵੀ ਉੱਥੇ ਭੁੱਖਾ ਨਹੀਂ ਮਰਦਾ ਜੀਵ, ਜਿਉਂਦਾ ਜਾਗਦਾ ਨਿਕਲ ਆਉਂਦਾ ਏ। ਤੇ ਫਿਰ ਪਰਮਾਤਮਾ ਤੇ ਪੱਥਰਾਂ ਵਿੱਚ ਵੀ ਹੈਗਾ। ਸੈਲ ਪੱਥਰ ਮੈਂ ਜੰਤੇ ਉਪਾਏ ਤਾਕਾ ਰਿਜ਼ਕ ਆਗੇ ਕਰ ਧਰਿਆ। ਉਹਨਾਂ ਨੂੰ ਪੱਥਰਾਂ ਵਿੱਚ ਪੈਦਾ ਕਰਕੇ ਤੇ ਰਿਜ਼ਕ ਵੀ ਉਹਨਾਂ ਦੇ ਅੱਗੇ ਰੱਖਿਆ ਕਿ ਉਹ ਪੱਥਰ ਦੇ ਵਿੱਚ ਭੁੱਖਾ ਵੀ ਨਾ ਮਰ ਸਕੇ ਕਿਤੇ, ਰੱਬ ਉੱਥੇ ਵੀ ਹੈ। ਦੂਜੀ ਗੱਲ, ਧਰਤੀ ਦੇ ਥੱਲੇ ਨਹੀਂ ਸਾਨੂੰ ਪਤਾ ਕੀ ਕੀ ਵਰਤ ਰਿਹਾ। ਆਪਾਂ ਧਰਤੀ ਦੇ ਉੱਪਰਲਾ ਹੀ ਵੇਖ ਸਕਦੇ ਹਾਂ ਨਾ, ਆਕਾਸ਼ ਵਿੱਚ ਕੀ ਹੈ ਸਾਨੂੰ ਨਹੀਂ ਪਤਾ, ਪਰ ਪਰਮਾਤਮਾ ਧਰਤੀ ਦੇ ਥੱਲੇ ਵੀ ਹੈ ਤੇ ਆਕਾਸ਼ ਦੇ ਵਿੱਚ ਵੀ ਉਹ ਮਾਲਕ ਹੈ। ਕਿਉਂ? ਬਤਾਲੀ ਲੱਖ ਜੀਵ ਜੰਤੂ ਜਿਹੜੀਆਂ ਜੂਨਾਂ ਨੇ ਇਸ ਧਰਤੀ ਦੇ ਉੱਤੇ ਨੇ, ਬਤਾਲੀ ਲੱਖ ਧਰਤੀ ਦੇ ਥੱਲੇ ਨੇ, ਪਾਣੀ ਵਿੱਚ ਪੈਦਾ ਕੀਤੀਆਂ ਨੇ। ਪਰਮਾਤਮਾ ਚੁਰਾਸੀ ਲੱਖ ਜੂਨਾਂ ਨੂੰ ਹੀ ਰੋਟੀ ਦਿੰਦਾ ਹੈ, ਸਾਰਿਆਂ ਦੀ ਸੁਣਦਾ ਜੇ, ਸਾਰਿਆਂ ਦੀ। ਕੋਈ ਗੁਰਮੁਖ ਐਸਾ ਐਸਾ ਨਹੀਂ ਜੇ ਜਿਹਦੀ ਉਹ ਪਰਮਾਤਮਾ ਪ੍ਰਤਪਾਲਣਾ ਨਾ ਕਰਦਾ ਹੋਵੇ। ਚੁਰਾਸੀ ਲੱਖ ਜੂਨਾਂ ਦੇ ਵਿੱਚੋਂ ਇੱਕ ਵੀ ਜੀਵ ਗੁਰਮੁਖੋ ਭੁੱਖਾ ਨਹੀਂ ਜੇ ਸੌਂਦਾ।
ਨਾ ਭੁੱਖਾ ਮਰਦਾ ਜੇ, ਨਾ ਭੁੱਖਾ ਸੌਂਦਾ ਜੇ। ਧੰਨ ਗੁਰੂ ਅਰਜਨ ਦੇਵ ਸੱਚੇ, ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਨੂੰ ਦੇਵਤੇ ਕਹਿੰਦੇ ਕਰਤ ਜਗਤ ਸਭ ਕੀ ਪ੍ਰਤਪਾਲੈ, ਸਾਰੇ ਜਗਤ ਦੀ ਮਾਲਕਾ ਤੂੰ ਪ੍ਰਤਪਾਲਣਾ ਕਰਦਾ। ਹੁਣ ਗੁਰਬਾਣੀ ਦੇ ਵਿੱਚ ਜਦੋਂ ਆਪਾਂ ਵਿਚਾਰਦੇ ਹਾਂ, ਉਦੋਂ ਵਿਚਾਰਿਆ ਕਰੋ ਇਸ ਗੱਲ ਦਾ। ਸਤਿਗੁਰੂ ਦੀ ਬਾਣੀ ਕਹਿੰਦੀ ਹੈ, ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ, ਸੂਤ ਏਕ ਮਨ ਸਤ ਸਹੰਸ ਜੈਸੇ ਓਤ ਪੋਤ ਪ੍ਰਭ ਸੋਈ। ਜਿਵੇਂ ਤਾਣਾ ਪੇਟਾ ਹੁੰਦਾ ਨਾ, ਤਾਣਾ ਪੇਟਾ, ਮਾਲਕਾ ਤੂੰ ਤਾਣੇ ਪੇਟੇ ਦੀ ਤਰ੍ਹਾਂ ਰਮਿਆ ਹੋਇਆ ਏ ਇਸ ਸੰਸਾਰ ਵਿੱਚ, ਤੇ ਸਾਰੇ ਥਾਵਾਂ ਤੇ ਮਾਲਕਾ ਤੂੰ ਹੈ। ਤੇ ਉਸ ਪਰਮਾਤਮਾ ਤੋਂ ਬਗੈਰ ਸਤਿਗੁਰੂ ਕਹਿੰਦੇ ਹੈ ਦੂਜਾ ਹੈ ਵੀ ਕੋਈ ਨਹੀਂ। ਦੂਜੀ ਗੱਲ, ਆਪਾਂ ਕਈ ਵਾਰੀ ਹੁਕਮਨਾਮਾ ਸਰਵਣ ਕਰਦੇ ਹਾਂ, ਉਹਦੇ ਵਿੱਚ ਵੀ ਬੜਾ ਸੋਹਣਾ ਜ਼ਿਕਰ ਕੀਤਾ ਧਨਾਸਰੀ ਰਾਗ ਦੇ ਅੰਦਰ। ਸਤਿਗੁਰੂ ਕਹਿੰਦੇ ਜਹ ਜਹ ਪੇਖਉ ਤਹ ਹਜੂਰ ਦੂਰ ਕਤਹੁ ਨਾ ਜਾਈ। ਪਰਮਾਤਮਾ ਵੇਖੋ ਸਾਰੇ ਜਗਤ ਦੇ ਵਿੱਚ ਪਰਿਪੂਰਨ ਹੈ ਤੇ ਪ੍ਰਤਪਾਲਣਾ ਕਿੰਨੀ ਕਰਦਾ ਹੈ, ਜਗਤ ਦੀ ਪ੍ਰਤਪਾਲਣਾ ਕਰਦਾ ਹੈ। ਸਤਿਗੁਰੂ ਕਹਿੰਦੇ ਜਹ ਜਹ ਪੇਖੋ ਤਹ ਹਜੂਰ ਦੂਰ ਕਤਹੁ ਨਾ ਜਾਈ, ਰਵ ਰਹਿਆ ਸਰਬੱਤਰ ਮੈਂ ਮਨ ਸਦਾ ਧਿਆਈ, ਈਤ ਊਤ ਨਹੀਂ ਵਿਛੜੈ ਸੋ ਸੰਗੀ ਗਣੀਐ, ਬਿਨਸ ਜਾਏ ਜੋ ਨਿਮਖ ਮੈਂ ਸੋ ਅਲਪ ਸੁਖ ਭਣੀਐ, ਪ੍ਰਤਪਾਲੇ ਅਪਿਆਉ ਦੇ ਕਛ ਊਣ ਨਾ ਹੋਈ, ਸਾਸ ਸਾਸ ਸੰਭਾਲਤਾ ਮੇਰਾ ਪ੍ਰਭ ਸੋਈ। ਸਵਾਸ ਸਵਾਸ ਸਾਰਿਆਂ ਦੀ ਪ੍ਰਤਪਾਲਣਾ ਕਰਦਾ ਪ੍ਰਮਾਤਮਾ। ਤੇ ਗੁਰੂ ਸਾਹਿਬ ਜੀ ਨੂੰ ਦੇਵਤੇ ਕਹਿੰਦੇ ਮਾਲਕਾ ਤੂੰ ਸਾਰੇ ਜਗਤ ਦੀ ਪ੍ਰਤਪਾਲਣਾ ਕਰਦਾ ਹੈ। ਕਿਉਂ? ਕਿਉਂਕਿ ਮਾਲਕਾ ਤੂੰ ਜਗਤ ਦਾ ਮਾਲਕ ਹੈ। ਸਤਿਗੁਰੂ ਜੀ ਇਹ ਬੇਨਤੀਆਂ ਸਤਿਗੁਰੂ ਪਾਤਸ਼ਾਹ ਨੂੰ ਦੇਵਤੇ ਕਰ ਰਹੇ, ਕਹਿੰਦੇ ਕਰਤ ਜਗਤ ਸਭ ਕੀ ਪ੍ਰਤਪਾਲੈ, ਤੂੰ ਪ੍ਰਤਪਾਲਣਾ ਕਰਦਾ ਏ, ਜਗਤ ਦੀ ਪ੍ਰਤਪਾਲਣਾ ਕਰਨ ਵਾਲਾ ਏ ਤੇ ਹਰ ਕਿਸੇ ਦੀ ਸਵਾਸ ਸਵਾਸ ਪ੍ਰਤਪਾਲਣਾ ਕਰਦਾ ਏ। ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੇ, ਜਲ ਮੈਂ ਜੰਤ ਉਪਾਇ ਕੈ ਤਿੰਨਾ ਪੇ ਰੋਜੀ ਦੇ, ਉਥੇ ਹੱਟ ਨਾ ਚੱਲਈ ਨਾ ਕੋ ਕਿਰਸ ਕਰੇ। ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ ਸੌਦਾ ਮੂਲ ਨਾ ਹੋਵਈ ਨਾ ਕੋ ਲਏ ਨਾ ਦੇ।